ਅੰਮ੍ਰਿਤਸਰ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਭਿੜਨ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਭਿੜੇ ਨੇ, ਜਿਨ੍ਹਾਂ ਦੇ ਵਿੱਚ ਵਿਦੇਸ਼ੀ ਅਤੇ ਪੰਜਾਬੀ ਵਿਦਿਆਰਥੀਆਂ ਵਿਚਾਲੇ ਲੜਾਈ ਹੋਣ ਦੀ ਖਬਰ ਸਾਹਮਣੇ ਆਈ। ਹਾਲਾਂਕਿ ਇਸ ਦੌਰਾਨ ਦਹਿਸ਼ਤ ਫੈਲਦੀ ਹੋਈ ਵੀ ਨਜ਼ਰ ਆਈ। ਤਾਂ ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦੋਂ ਵਿਦੇਸ਼ੀ ਵਿਦਿਆਰਥੀ ਅਤੇ ਪੰਜਾਬੀ ਵਿਦਿਆਰਥੀ ਆਪਸ ਦੇ ਵਿੱਚ ਭਿੜ ਗਏ। ਇਹ ਘਟਨਾ ਕੱਲ ਰਾਤ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਛਾਉਣੀ ਪੁਲਿਸ ਸਟੇਸ਼ਨ ਦੇ ਏਐਸਆਈ ਅਮਰ ਸਿੰਘ ਨੇ ਦੱਸਿਆ ਕਿ ਲੜਾਈ ਦਾ ਕਾਰਨ ਤਾਂ ਅਜੇ ਸਾਹਮਣੇ ਨਹੀਂ ਆਇਆ, ਪਰ ਇਸ ਦੇ ਵਿੱਚ ਅਫਗਾਨਿਸਤਾਨ ਦੇ ਦੋ ਵਿਦਿਆਰਥੀ ਜ਼ਖਮੀ ਹੋਏ ਨੇ। ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਲਈ ਹਸਪਤਾਲ ਭੇਜਿਆ ਜਾ ਰਿਹਾ ਹੈ। ਏਐਸਆਈ ਅਮਰ ਸਿੰਘ ਨੇ ਇਹ ਵੀ ਦੱਸਿਆ ਕਿ ਇਸ ਸੰਬੰਧੀ ਅਜੇ ਤੱਕ ਕਿਸੇ ਨੇ ਬਿਆਨ ਦਰਜ ਨਹੀਂ ਕਰਵਾਇਆ, ਇਸ ਲਈ ਅਜੇ ਤੱਕ ਕੋਈ ਮਾਮਲਾ ਵੀ ਦਰਜ ਨਹੀਂ ਕੀਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਵਿਦਿਆਰਥੀ ਸੰਗਠਨਾਂ ਦੇ ਆਗੂ ਤੇ ਅਧਿਆਪਕ ਦੇਰ ਰਾਤ ਤੱਕ ਯੂਨੀਵਰਸਿਟੀ ਦੇ ਵਿੱਚ ਮੌਜੂਦ ਰਹੇ ਤੇ ਆਪਸੀ ਸਮਝੌਤਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਹਾਲਾਂਕਿ ਇਸ ਦੌਰਾਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਯੁਵਰਾਜ ਸਿੰਘ ਨੇ ਆਖਿਆ ਕਿ ਸੰਭਵ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਹੋਈ ਹੋਵੇ, ਜਿਸ ਕਾਰਨ ਇਹ ਝਗੜਾ ਹੋਇਆ ਹੋਵੇ। ਨਾਲ ਹੀ ਯੁਵਰਾਜ ਸਿੰਘ ਨੇ ਵੀ ਆਖਿਆ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਲੜਾਈ ਕੀਤੀ, ਉਹ ਯੂਨੀਵਰਸਿਟੀ ਦੇ ਵਿਦਿਆਰਥੀ ਨਹੀਂ ਸਨ, ਸਗੋਂ ਬਾਹਰੋਂ ਆਏ ਸੀ। ਜਦਕਿ ਏਐਸਆਈ ਅਮਰ ਸਿੰਘ ਨੇ ਦੱਸਿਆ ਕਿ ਲੜਾਈ ਦੇ ਵਿੱਚ ਸ਼ਾਮਲ ਸਾਰੇ ਵਿਦਿਆਰਥੀ ਯੂਨੀਵਰਸਿਟੀ ਦੇ ਹੀ ਸਨ। ਤਾਂ ਪੂਰਾ ਮਾਮਲਾ ਜਿਹੜਾ ਹੈ ਹਾਲੇ ਤੱਕ ਤਾਂ ਕਲੀਅਰ ਹੁੰਦਾ ਹੋਇਆ ਨਹੀਂ ਨਜ਼ਰ ਆ ਰਿਹਾ ਤੇ ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਖੁਲਾਸਾ ਹੁੰਦਾ, ਇਹ ਦੇਖਣਾ ਵੀ ਅਹਿਮ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਕੋਈ ਲੜਾਈ ਅਜਿਹੀ ਹੁੰਦੀ ਹੈ ਤੇ ਖਾਸ ਤੌਰ ਦੇ ਉੱਤੇ ਵਿਦੇਸ਼ੀ ਵਿਦਿਆਰਥੀ ਜਿਹੜੇ ਨੇ, ਜੇਕਰ ਉਹਨਾਂ ਨੂੰ ਸੱਟਾਂ ਲੱਗਦੀਆਂ ਨੇ ਤੇ ਗੱਲ ਗੰਭੀਰ ਮਸਲੇ ਤੱਕ ਜ਼ਰੂਰ ਪਹੁੰਚ ਜਾਂਦੀ ਹੈ। ਪੂਰਾ ਜਿਹੜਾ ਮਾਮਲਾ ਹੈ ਉਹ ਸਾਫ਼ ਹੋਵੇਗਾ। ਕਿ ਕੁਝ ਇਸ ਨੂੰ ਲੈ ਕੇ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਜੱਜ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਇਸ ਸੱਟਾਂ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਸ਼ੱਕ 'ਚ ਲਿਆਂਦਾ ਆ, ਉਹ ਵੇਖਣਾ ਵੀ ਉਹਦਾ ਹੈ ਕਸੂਰ ਨਹੀਂ।
ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਮੈਂ ਹੁਣ ਚੱਲਿਆ ਵੇਖਣ, ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਦੇ ਕੀ ਗੱਲ ਲਿਖਾਉਂਦੇ, ਉਹ ਕਰਾਂਗੇ। ਅਜੇ ਇੱਥੇ ਫਸਟ ਏਡ ਆ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ ਤੇ
ਹਾਂ, ਫੋਰਨ।
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਜੀ, ਦਸਤਾਰ ਦੀ।
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।